ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਡੇ ਚੈਨਲ ਤੇ ਜੀ ਤਹਿ ਦਿਲ ਤੋਂ ਜੀ ਸਵਾਗਤ ਹੈ। ਸਾਡੇ ਚੈਨਲ ਤੇ ਅਗਰ ਤੁਸੀਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। comment ਬਾਕਸ ਦੇ ਵਿੱਚ ਜੀ ਸਤਨਾਮ ਵਾਹਿਗੁਰੂ ਜੀ ਜਾਂ ਸਤਿ ਸ਼੍ਰੀ ਅਕਾਲ ਜੀ ਜਾਂ ਰਾਮ ਰਾਮ ਜ਼ਰੂਰ ਲਿਖ ਕੇ ਜਾਇਆ ਕਰੋ ਜੀ। ਇਸ ਨਾਲ ਸਾਡਾ ਜੀ ਮਨੋਬਲ ਹੋਰ ਵੀ ਵੱਧਦਾ ਹੈ, ਤਾਂ ਜੋ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਰਿਸ਼ਤੇ ਦੀਆਂ ਤੁਹਾਡੇ ਕੋਲ ਹੋਰ ਵੀ ਲੈਦਾ ਪਹੁੰਚਾ ਸਕੀਏ ਜੀ। ਇੱਕ ਹੋਰ ਫੇਸਬੁੱਕ ਦਾ, ਸੋਰੀ, YouTube ਦਾ ਫੰਕਸ਼ਨ ਨਵਾਂ ਆਇਆ ਹੈ ਹੈਪਸ ਦਾ। ਅਗਰ ਤੁਸੀਂ ਲਾਈਕ ਕਰਦੇ ਹੋ, ਥੱਲੇ ਜਦੋਂ comment ਬਾਕਸ ਦੇ ਵਿੱਚ ਜਾਂਦੇ ਹੋ ਤਾਂ ਉਸ ਨੂੰ ਵੀ ਨਾਲ ਹੈਪਸ ਕਰਕੇ ਜ਼ਰੂਰ ਜਾਇਆ ਕਰੋ। ਇਸ ਨਾਲ ਵੀਡੀਓ ਬਹੁਤ ਹੀ ਵਧੀਆ ਤੇ ਰਿਚ ਹੁੰਦੀ ਹੈ ਜੀ। ਸਾਡੇ ਚੈਨਲ ਤੋਂ ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਮੁੱਢਲੀ ਜਾਣਕਾਰੀ ਪ੍ਰਾਪਤ ਜ਼ਰੂਰ ਕਰ ਲਿਆ ਕਰੋ ਆਪਣੀ ਫੈਮਿਲੀ ਮੈਂਬਰ ਦੇ ਨਾਲ ਜੀ ਰਲ ਕੇ ਜੀ। ਸਾਡਾ ਇਸ ਚੈਨਲ ਤੇ ਜੀ ਮੇਨ ਮਕਸਦ ਹੈ ਹਰ ਰਿਸ਼ਤੇ ਦੀ ਐਡ ਦੇਣਾ ਜੀ, ਹਰ ਜਾਤੀ ਵਰਗ ਦੀ ਐਡ ਦੇਣਾ ਜੀ। ਅਕਤੂਬਰ ਮਹੀਨੇ ਦੀ ਜੀ 7ਵੀਂ ਲਿਸਟ ਜਾਰੀ ਕਰ ਰਹੇ ਹਾਂ ਜੀ, ਦਿਨ ਐਤਵਾਰ ਨੂੰ ਜੀ, ਜਿਸ ਵਿੱਚ ਕੱਲੀਆਂ ਕੁੜੀਆਂ ਦੇ ਹੀ ਰਿਸ਼ਤੇ ਹਨ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਜੋ ਕਿ ਲੜਕੀ ਦਾ ਹੈ, ਉਹ ਵੀ NRI Canada ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਖੁਦ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ ਜੀ। ਲੜਕੀ ਨੇ ਸਟੱਡੀ ਦੇ ਵਿੱਚ ਐਮਕੌਮ ਅਕਾਊਂਟਸ ਦੀ ਕੀਤੀ ਹੋਈ ਹੈ, ਪਲੱਸ ਨਾਲ ਹੋਰ ਵੀ ਡਿਗਰੀ ਕੈਨੇਡਾ ਦੇ ਵਿੱਚ ਹਾਸਿਲ ਕੀਤੀ ਹੋਈ ਹੈ। ਲੜਕੀ ਇਸ ਟਾਈਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਰਹਿ ਰਹੀ ਹੈ ਜੀ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ NRI Canada ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ, ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੇ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1997 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, BSc nursing ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਵਰਕਸ਼ਾਪ ਦਾ ਕੰਮ ਕਰਦੇ ਹਨ ਜੀ। ਇਸ ਪਰਿਵਾਰ ਨੂੰ NRI ਲੜਕੇ ਦੀ ਭਾਲ ਹੈ। ਲੜਕਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਜਾਂ ਤਾਂ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ। ਇਸ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਪਰਿਵਾਰ ਪੂਰਾ ਰਾਧਾ ਸਵਾਮੀ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1995 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਲੜਕੀ ਨੇ MSc math ਤੋਂ ਕੀਤੀ ਹੋਈ ਹੈ, ਪਲੱਸ BEd ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ teaching ਜੋਬ ਦੀ ਕੰਮ ਕਰ ਰਹੀ ਹੈ, ਪਲੱਸ ਨਾਲ ਟਿਊਸ਼ਨ ਸੈਂਟਰ ਦਾ ਕੰਮ ਕਰ ਰਹੀ ਹੈ ਔਰ ਨਾਲ ਆਨਲਾਈਨ ਕਲਾਸਿਸ ਵੀ ਲਗਾਉਂਦੀ ਹੈ ਜੀ। ਇਸ ਪਰਿਵਾਰ ਨੂੰ ਜੀ ਹਿੰਦੂ ਪਰਿਵਾਰ ਤੋਂ ਲੜਕੇ ਦੀ ਭਾਲ ਹੈ, ਜੋ ਕਿ ਰਾਧਾ ਸਵਾਮੀ ਪਰਿਵਾਰ ਹੋਵੇ, ਲੜਕਾ ਜਾਂ ਤਾਂ ਗੌਰਮੈਂਟ ਜੋਬ ਤੇ ਹੋਵੇ ਜਾਂ ਲੜਕਾ ਪ੍ਰਾਈਵੇਟ ਜੋਬ ਤੇ ਚੰਗੀ ਤੇ ਕੰਮ ਕਰ ਰਿਹਾ ਹੋਵੇ। ਲੜਕੇ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਦੇ ਆਸ-ਪਾਸ ਏਰੀਆ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਜਾਂ ਤਾਂ ਫਿਰੋਜ਼ਪੁਰ ਏਰੀਆ ਤੋਂ ਬਿਲੋਂਗ ਕਰਦਾ ਹੋਵੇ ਜਾਂ ਮੋਗਾ ਔਰ ਜਾਂ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਇਹ ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮਲੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ ਜੀ। ਲੜਕੀ ਨੇ ਬਹੁਤ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, BSc non medical ਦੇ ਵਿੱਚ ਜੀ। ਇਸ ਟਾਈਮ ਲੜਕੀ ਵਰਕ ਪਰਮਿਟ ਤੇ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਬਹੁਤ ਹੀ ਵਧੀਆ ਆਪਣਾ ਕਾਰੋਬਾਰ ਦੇ ਵਿੱਚ ਸੈਟਲ ਹਨ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ, ਜੋ ਕਿ NRI ਵੀਰ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ।
ਅੱਜ ਦਾ ਅਗਲਾ ਰਿਸ਼ਤਾ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ BSc nursing ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਕੰਮ ਕਰ ਰਹੀ ਹੈ ਇੰਡੀਆ ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਗਵਰਨਮੈਂਟ ਜੋਬ ਤੋਂ ਰਿਟਾਇਰਡ ਹਨ ਜੀ। ਲੜਕੀ ਦਾ 1 ਸਾਲ ਦਾ ਸੁਪਰ ਵੀਜ਼ਾ ਕੈਨੇਡਾ ਦਾ ਲੱਗਾ ਹੋਇਆ ਹੈ ਜੀ। ਲੜਕੀ ਦੇ ਭੈਣ ਅਤੇ ਭਰਾ ਦੀ ਡਿਟੇਲ ਸਾਡੇ ਤੱਕ ਨਹੀਂ ਪਹੁੰਚ ਪਾਈ ਜੀ। ਲੜਕੀ ਦੀ ਗੋਤ ਧਾਲੀਵਾਲ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ, ਜੋ ਕਿ NRI Canada ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ। ਲੜਕਾ ਜੱਟ ਸਿੱਖ ਪਰਿਵਾਰ ਤੋਂ ਹੀ ਬਿਲੋਂਗ ਕਰਦਾ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਆਪ ਸਭ ਨੂੰ ਜੀ ਸਾਡੀ ਪੂਰੀ ਟੀਮ ਵੱਲੋਂ, Anmol Rishtey Punjabi ਦੀ ਪੂਰੀ ਟੀਮ ਵੱਲੋਂ ਦੀਵਾਲੀ ਦੇ ਇਸ ਤਿਉਹਾਰ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ ਜੀ। ਇਹ ਤਿਉਹਾਰ ਹਰ ਜਾਤੀ ਵਰਗ ਦੇ ਵਿੱਚ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ ਅਤੇ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਜੀ। ਸਾਡੀ ਪੂਰੀ ਟੀਮ ਵੱਲੋਂ ਆਪ ਸਭ ਜੀ ਦੇ ਪਰਿਵਾਰ ਨੂੰ ਤਹਿ ਦਿਲ ਤੋਂ ਜੀ ਬਹੁਤ ਬਹੁਤ ਮੁਬਾਰਕਾਂ ਔਰ ਅਸੀਂ ਆਸ਼ਾ ਕਰਦੇ ਹਾਂ ਕਿ ਵਾਹਿਗੁਰੂ ਉਹ ਸੱਚੇ ਪਾਤਸ਼ਾਹ ਇਹ ਤਿਉਹਾਰ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਔਰ ਜਲਦੀ ਤੋਂ ਜਲਦੀ ਤੁਹਾਨੂੰ ਚੰਗੇ ਰਿਸ਼ਤੇ ਮਿਲਣ ਸਾਡੇ ਇਸ ਚੈਨਲ ਤੋਂ ਔਰ ਜਾਂ ਕਿਤੇ ਹੋਰ ਵੀ। ਅਸੀਂ ਆਸ਼ਾ ਕਰਦੇ ਹਾਂ ਜੀ ਸਾਡੇ ਇਸ ਚੈਨਲ ਤੋਂ ਤੁਹਾਨੂੰ ਬਹੁਤ ਹੀ ਵਧੀਆ ਰਿਸ਼ਤੇ ਮਿਲਦੇ ਹੋਣਗੇ ਜੀ ਔਰ ਅਸੀਂ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਵੀ ਆਉਂਦੇ ਰਵਾਂਗੇ ਜੀ। ਇੱਕ ਵਾਰ ਫਿਰ ਤੋਂ ਜੀ ਤੁਹਾਨੂੰ ਦੀਵਾਲੀ ਦੇ ਇਸ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਜੀ ਅੱਜ ਜਿੰਨੇ ਵੀ ਰਿਸ਼ਤੇ ਹੋਣਗੇ ਜੀ, ਉਹ ਸਾਰੇ ਦੇ ਸਾਰੇ ਲੜਕੀਆਂ ਦੇ ਹੋਣਗੇ ਜੀ। ਅਗਲਾ ਰਿਸ਼ਤਾ ਵੀ ਜੀ ਲੜਕੀ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮਮਦੋਟ ਡਿਸਟ੍ਰਿਕਟ ਦੇ ਆਸ-ਪਾਸ ਏਰੀਆ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੋਇਆ ਜੀ। ਲੜਕੀ ਦਾ ਜਨਮ 1998 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੀ ਨੇ ਖੁਦ ਮੇਕਅਪ ਆਰਟਸ ਦਾ ਕੋਰਸ ਵੀ ਪੂਰਾ ਕਰ ਲਿਆ ਹੋਇਆ ਜੀ, ਪਾਰਲਰ ਦਾ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਲੜਕੀ ਸ਼ੋਰਟ ਟਾਈਮ ਡਿਵੋਰਸ ਹੈ ਜੀ। ਲੜਕੀ ਦੇ ਕੋਲ ਇੱਕ ਛੋਟੀ 5 ਸਾਲ ਦੀ ਬੱਚੀ ਵੀ ਹੈ ਜੀ। ਇਸ ਪਰਿਵਾਰ ਨੂੰ ਹਿੰਦੂ ਪਰਿਵਾਰ ਤੋਂ ਲੜਕੇ ਦੀ ਭਾਲ ਹੈ, ਜੋ ਕਿ ਬਿਜ਼ਨਸਮੈਨ ਹੋਵੇ ਲੜਕਾ ਜਾਂ ਚੰਗਾ ਪੜ੍ਹਿਆ ਲਿਖਿਆ ਹੋਵੇ ਜਾਂ ਕਿਸੇ ਚੰਗੀ ਜੋਬ 'ਤੇ ਲੱਗਾ ਹੋਵੇ। ਲੜਕੀ ਦਾ ਪਰਿਵਾਰ ਹਿੰਦੂ ਪਰਿਵਾਰ ਦੇ ਵਿੱਚ ਹੀ ਲੜਕੇ ਦੀ ਭਾਲ ਕਰ ਰਿਹਾ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 'ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ NRI UK ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਲੜਕੀ ਦਾ ਪਰਿਵਾਰ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਖੁਦ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1993 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ MSc ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, ਉਹ ਵੀ ਲੰਡਨ ਤੋਂ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗਵਰਨਮੈਂਟ ਜੋਬ ਤੋਂ ਰਿਟਾਇਰਡ ਹਨ ਜੀ, ਰੇਲਵੇ ਦੀ ਜੋਬ ਤੋਂ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਕੈਨੇਡਾ ਦੇ ਵਿੱਚ ਹੈ, ਉਹ ਵੀ PR ਹੈ ਜੀ। ਲੜਕੀ ਦਾ ਇੱਕ ਭਰਾ ਹੈ, ਉਹ ਵੀ ਕੈਨੇਡਾ ਦੇ ਵਿੱਚ ਹੈ ਜੀ, ਉਹ ਵੀ ਉੱਥੋਂ ਦਾ PR ਹੈ ਜੀ। ਲੜਕੀ ਖੁਦ ਇਸ ਟਾਈਮ ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਕੰਮ ਕਰ ਰਹੀ ਹੈ ਜੀ ਲੰਡਨ ਦੇ ਵਿੱਚ।
ਮੈਨੇਜਰ ਦੀ ਜੋਬ ਤੇ ਹੈ ਜੀ, ਬੈਂਕਿੰਗ ਲਾਈਨ ਦੇ ਵਿੱਚ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਚੰਗਾ ਪੜ੍ਹਿਆ ਲਿਖਿਆ ਹੋਵੇ ਔਰ ਕੈਨੇਡਾ ਦੇ ਵਿੱਚ ਜਾਂ ਤਾਂ PR ਹੋ, ਸੋਰੀ, ਜਾਂ ਤਾਂ ਕੈਨੇਡਾ ਦੇ ਵਿੱਚ PR ਹੋਵੇ ਜਾਂ UK ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕੀ ਨੇ ਕੈਨੇਡਾ ਵੀ ਮੂਵ ਕਰਨਾ ਹੈ। ਅਗਰ ਕੋਈ ਕੈਨੇਡਾ ਤੋਂ ਹਿੰਦੂ ਪਰਿਵਾਰ ਤੋਂ ਲੜਕਾ ਬਿਲੋਂਗ ਕਰਦਾ ਹੋਵੇ ਜਾਂ ਇਸ ਰਿਸ਼ਤੇ ਦੀ ਤੁਸੀਂ ਅਗਰ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਖੁਦ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਲੜਕੀ ਨੇ BSc nursing ਦੀ ਸਟੱਡੀ ਹਾਸਲ ਕੀਤੀ ਹੋਈ ਹੈ ਜੀ। ਇਸ ਟਾਈਮ ਬਹੁਤ ਹੀ ਵਧੀਆ ਵਰਕ ਪਰਮਿਟ ਤੇ ਲੜਕੀ ਉੱਥੇ ਆਸਟ੍ਰੇਲੀਆ ਦੇ ਵਿੱਚ ਰਹਿ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀਆਂ ਦੋ ਹੋਰ ਭੈਣਾਂ ਹਨ ਜੋ ਕਿ ਅਨਮੈਰਿਡ ਹਨ, ਇੱਕ ਆਸਟ੍ਰੇਲੀਆ ਦੇ ਵਿੱਚ ਹੈ, ਇੱਕ ਇੰਡੀਆ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਆਸਟ੍ਰੇਲੀਆ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕਾ ਮੈਲਬੌਰਨ ਏਰੀਆ ਦੇ ਆਸ-ਪਾਸ ਤੋਂ ਹੀ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਪਰਿਵਾਰਿਕ ਮੈਂਬਰ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਲੜਕੀ ਦਾ ਹੈ ਜੋ ਕਿ UK ਦੇ ਵਿੱਚ ਸਿਟੀਜ਼ਨ ਹੈ ਜੀ। ਲੜਕੀ ਦਾ ਪਰਿਵਾਰ ਜਲੰਧਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਖੁਦ ਰਾਜਪੂਤ ਕਸ਼ਯਪ ਮਹਿਰਾ ਕਾਸਟ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 2002 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 6 ਇੰਚ ਹੈ ਜੀ। ਲੜਕੀ ਨੇ LLB ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੀ UK ਦੀ ਹੀ ਬੋਰਨ ਹੈ ਜੀ। ਲੜਕੀ ਇਸ ਟਾਈਮ ਬਹੁਤ ਹੀ ਵਧੀਆ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ, UK ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ UK ਦੇ ਵਿੱਚ ਹਨ, ਉਹ ਵੀ ਉੱਥੋਂ ਦੇ ਸਿਟੀਜ਼ਨ ਹਨ। ਲੜਕੀ ਦੇ ਪਿਤਾ ਸ਼੍ਰੀ ਹਨ, ਉਹ ਵੀ UK ਦੇ ਵਿੱਚ ਹਨ, ਉਹ ਵੀ ਉੱਥੋਂ ਦੇ ਸਿਟੀਜ਼ਨ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦੇ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ, ਉਹ ਵੀ UK ਦਾ ਬੋਰਨ ਹੈ ਜੀ, ਉਹ ਵੀ ਉੱਥੋਂ ਦਾ ਸਿਟੀਜ਼ਨ ਹੈ ਜੀ। ਇਹ ਪੂਰੇ ਦਾ ਪੂਰਾ ਪਰਿਵਾਰ UK ਦਾ ਸਿਟੀਜ਼ਨ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਚੰਗਾ ਪੜ੍ਹਿਆ ਲਿਖਿਆ ਹੋਵੇ। ਲੜਕਾ ਅਗਰ ਪੰਜਾਬ ਤੋਂ ਹੈ ਤਾਂ ਉਸਨੇ BDS ਜਾਂ IT company ਤੋਂ ਕਿਸੇ ਚੰਗੀ ਤੋਂ ਡਿਗਰੀ ਹਾਸਲ ਕੀਤੀ ਹੋਵੇ ਜੀ। ਲੜਕਾ ਅਗਰ UK ਦੇ ਵਿੱਚ ਹੈ ਤਾਂ ਉੱਥੇ ਉਸਨੇ ਚੰਗੀ ਸਟੱਡੀ ਹਾਸਲ ਕੀਤੀ ਹੋਵੇ, ਚਾਹੇ ਉਹ ਵਰਕ ਪਰਮਿਟ ਤੇ ਹੋਵੇ, ਚਾਹੇ ਉਹ PR ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਅਰੋੜਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1995 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ BSc nursing ਦੀ ਸਟੱਡੀ ਹਾਸਲ ਕੀਤੀ ਹੋਈ ਹੈ। ਲੜਕੀ ਇਸ ਟਾਈਮ ਸਟਾਫ ਨਰਸ ਦੀ ਜੋਬ ਕਰ ਰਹੀ ਹੈ DMC hospital Ludhiana ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ, ਜੋ ਕਿ ਅਨਮੈਰਿਡ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ PR ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ, ਜੋ ਕਿ NRI ਵੀਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜਾਂ ਅਰੋੜਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੇ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਖੁਦ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1997 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਇਸ ਲੜਕੀ ਨੇ ਵੀ ਜੀ BSc nursing ਦੀ ਸਟੱਡੀ ਹਾਸਲ ਕੀਤੀ ਹੋਈ ਹੈ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ ਹਸਪੀਟਲ ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਵਰਕਸ਼ਾਪ ਦਾ ਕੰਮ ਕਰਦੇ ਹਨ ਜੀ। ਲੜਕੀ ਦੀ ਭੈਣ ਇੱਕ ਹੈ ਜੀ, ਜੋ ਕਿ ਅਨਮੈਰਿਡ ਹੈ। ਲੜਕੀ ਦੇ ਇੱਕ ਭਰਾ, ਉਹ ਵੀ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ, ਜੋ ਕਿ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕੇ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਦੇ ਆਸ-ਪਾਸ ਏਰੀਆ ਤੋਂ ਬਿਲੋਂਗ ਕਰਦਾ ਹੋਵੇ, ਜਿਵੇਂ ਕਿ ਕੋਈ 60-70 ਕਿਲੋਮੀਟਰ ਏਰੀਆ ਦੇ ਆਸ-ਪਾਸ ਤੋਂ ਜੀ। ਲੜਕਾ NRI, Canada, Australia ਜਾਂ ਨਿਊਜ਼ੀਲੈਂਡ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ NRI Canada ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦੀ PR ਦੀ ਫਾਈਲ ਲੱਗੀ ਹੋਈ ਹੈ ਜੀ ਕੈਨੇਡਾ ਦੇ ਵਿੱਚ ਜੀ। ਲੜਕੀ ਇਸ ਟਾਈਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ ਔਰ PR ਦੀ ਫਾਈਲ ਲੜਕੀ ਦੀ ਲੱਗੀ ਹੋਈ ਹੈ ਜੀ। ਲੜਕੀ ਦਾ ਪਰਿਵਾਰ SC caste ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1998 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਫਾਰਮੇਸੀ ਦੇ ਵਿੱਚ, ਮੈਡੀਕਲ ਲਾਈਨ ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਗੌਰਮੈਂਟ ਜੋਬ ਤੇ ਇਸ ਟਾਈਮ EMPLOYE ਹਨ ਜੀ। ਲੜਕੀ ਦੀ ਇੱਕ ਭੈਣ ਹੈ, ਜੋ ਕਿ ਅਨਮੈਰਿਡ ਹੈ ਜੀ, ਉਹ ਇੰਡੀਆ ਦੇ ਵਿੱਚ ਹੈ। ਲੜਕੀ ਦਾ ਇੱਕ ਭਰਾ ਹੈ, ਜੋ ਕਿ ਅਨਮੈਰਿਡ ਹੈ, ਉਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ, ਉਸ ਦੀ ਵੀ PR ਦੀ ਫਾਈਲ ਲੱਗੀ ਹੋਈ ਹੈ ਜੀ।
ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਪੜ੍ਹਿਆ ਲਿਖਿਆ ਹੋਵੇ। ਲੜਕਾ ਅਗਰ ਪੰਜਾਬ ਤੋਂ ਹੈ ਤਾਂ ਉਸਨੇ ਡਾਕਟਰ ਲਾਈਨ ਦੀ ਸਟੱਡੀ ਹਾਸਲ ਕੀਤੀ ਹੋਵੇ ਜੀ। ਇਸ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਲੜਕੀ ਦਾ ਪਰਿਵਾਰ ਹਿੰਦੂ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਇਹ ਰਿਸ਼ਤਾ ਜੀ ਦੋ ਸਕੀਆਂ ਭੈਣਾਂ ਦਾ ਸੀ ਜੀ। ਇੱਕ ਭੈਣ ਦਾ ਰਿਸ਼ਤਾ ਹੀ ਪਹਿਲਾਂ ਦੱਸ ਰਿਹਾ ਜੀ, ਇਹ ਸੈਕਿੰਡ ਭੈਣ ਦਾ ਰਿਸ਼ਤਾ ਹੈ ਜੀ। ਇਹ ਲੜਕੀ ਦਾ ਜਨਮ 1998 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀਆਂ ਦੋ ਭੈਣਾਂ ਹੋਰ ਹਨ ਜੀ, ਇੱਕ ਆਸਟ੍ਰੇਲੀਆ ਦੇ ਵਿੱਚ ਹੈ ਜੀ, ਇੱਕ ਇੰਡੀਆ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਚੰਗਾ ਪੜ੍ਹਿਆ ਲਿਖਿਆ ਹੋਵੇ ਔਰ ਆਸਟ੍ਰੇਲੀਆ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਜਾਂ ਅਗਰ ਤੁਸੀਂ ਇਸ ਰਿਸ਼ਤੇ ਦੀ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ NRI Canada ਦੇ ਵਿੱਚ ਸਿਟੀਜ਼ਨ ਹੈ ਜੀ। ਲੜਕੀ ਦਾ ਪਰਿਵਾਰ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਖੁਦ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1995 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਮੈਡੀਕਲ ਲਾਈਨ ਦੀ ਸਟੱਡੀ ਹਾਸਲ ਕੀਤੀ ਹੋਈ ਹੈ ਜੀ। ਇਸ ਟਾਈਮ ਲੜਕੀ ਖੁਦ ਬਹੁਤ ਹੀ ਵਧੀਆ ਚੰਗੀ ਜੋਬ 'ਤੇ ਕੰਮ ਕਰ ਰਹੀ ਹੈ, ਲੈਬ ਟੈਕਨੀਸ਼ੀਅਨ ਦੀ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ, ਉਹ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ 'ਤੇ ਹੈ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ UK ਦੇ ਵਿੱਚ ਹੈ ਜੀ, ਉਹ ਵੀ ਵਰਕ ਪਰਮਿਟ 'ਤੇ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਪੜ੍ਹਿਆ ਲਿਖਿਆ ਹੋਵੇ ਔਰ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ NRI Canada ਦੇ ਵਿੱਚ PR ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੋਇਆ ਜੀ। ਲੜਕੀ ਦਾ ਜਨਮ 1990 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 6 ਇੰਚ ਹੈ ਜੀ। ਲੜਕੀ ਨੇ MCA Canada ਦੇ ਵਿੱਚ ਕੀਤੀ ਹੋਈ ਹੈ, plus graduation diploma, post graduation diploma ਵੀ ਕੈਨੇਡਾ ਦੇ ਵਿੱਚ ਹੀ ਕੀਤਾ ਹੋਇਆ ਜੀ। ਲੜਕੀ ਇਸ ਟਾਈਮ ਟੋਰਾਂਟੋ ਦੇ ਵਿੱਚ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਦੇ ਨਾਲ ਜੀ।
ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਬਿਜ਼ਨਸਮੈਨ ਹਨ ਜੀ। ਇਹ ਪੂਰੇ ਦਾ ਪੂਰਾ ਪਰਿਵਾਰ ਕੈਨੇਡਾ ਦੇ ਵਿੱਚ ਸੈਟਲ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਮੈਰਿਡ ਹੈ, ਉਹ ਵੀ ਕੈਨੇਡਾ ਦੇ ਵਿੱਚ PR ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕਾ ਖੁਦ ਦਾ ਕੋਈ ਕਾਰੋਬਾਰ ਹੋਵੇ ਜਾਂ ਉੱਥੇ ਬਹੁਤ ਹੀ ਵਧੀਆ ਚੰਗੀ ਪੋਸਟ 'ਤੇ ਸੈਟਲ ਹੋਵੇ ਜੀ। ਲੜਕਾ ਚਾਹੇ ਅਨਮੈਰਿਡ ਹੋਵੇ, ਚਾਹੇ ਉੱਥੋਂ ਦਾ ਸ਼ੋਰਟ ਟਾਈਮ ਡਿਵੋਰਸ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਜੀ ਅਕਤੂਬਰ ਮਹੀਨੇ ਦੀ ਜੀ ਸੱਤਵੀਂ ਲਿਸਟ ਦੇ ਬਹੁਤ ਹੀ ਖਾਸ ਰਿਸ਼ਤੇ, ਜੋ ਕਿ ਸਾਰੇ ਦੇ ਸਾਰੇ ਲੜਕੀਆਂ ਦੇ ਸਨ ਜੀ। ਕੁਝ ਰਿਸ਼ਤੇ ਪੰਜਾਬ ਤੋਂ ਬਿਲੋਂਗ ਕਰਦੇ ਹਨ ਜੀ ਔਰ ਕੁਝ ਰਿਸ਼ਤੇ NRI ਭੈਣਾਂ ਦੇ ਹਨ ਜੀ। ਇਹਨਾਂ ਰਿਸ਼ਤਿਆਂ ਦੇ ਵਿੱਚੋਂ ਜੀ ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਸ ਦੀ ਚੰਗੀ ਤਰ੍ਹਾਂ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਲਿਆ ਕਰੋ ਜੀ। ਕੁਝ ਰਿਸ਼ਤਿਆਂ ਦੇ ਨੰਬਰ ਅਸੀਂ ਨਹੀਂ ਦੇ ਸਕਦੇ ਜੀ, ਉਹਨਾਂ ਰਿਸ਼ਤਿਆਂ ਦੀ ਜਾਣਕਾਰੀ ਅਸੀਂ ਖੁਦ ਤੁਹਾਨੂੰ ਸਾਡੇ ਨਾਲ ਸਾਂਝੀ ਕਰ ਸਕਦੇ ਹਾਂ ਜੀ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 'ਤੇ ਜੀ। ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਸ ਰਿਸ਼ਤੇ ਦੀ ਅਗਰ ਤੁਸੀਂ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਆਪਣੇ ਭੈਣ ਭਰਾ ਜਾਂ ਸੱਜਣ ਮਿੱਤਰ ਜਾਂ ਕਿਸੇ ਦੀ ਐਡ ਦੇਣਾ ਚਾਹੁੰਦੇ ਹੋ ਸਾਡੇ ਇਸ ਚੈਨਲ 'ਤੇ ਰਿਸ਼ਤਿਆਂ ਦੇ ਅਕੋਰਡਿੰਗ ਜੀ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 'ਤੇ ਜੀ। ਇੱਕ ਵਾਰ ਫਿਰ ਤੋਂ ਜੀ ਸਾਡੀ ਪੂਰੀ ਟੀਮ ਵੱਲੋਂ, Anmol Rishtey Punjabi ਦੀ ਪੂਰੀ ਟੀਮ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਇਸ ਦੀਵਾਲੀ ਦੇ ਬਹੁਤ ਬਹੁਤ ਮੁਬਾਰਕਾਂ ਜੀ, ਪਲੱਸ ਨਾਲ ਬੰਦੀ ਛੋੜ ਦਿਵਸ ਦੀਆਂ ਜੀ ਤੁਹਾਡੇ ਪੂਰੇ ਪਰਿਵਾਰ ਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਇਹ ਦੀਵਾਲੀ ਦਾ ਤਿਉਹਾਰ ਹਰ ਜਾਤੀ ਵਰਗ ਦੇ ਵਿੱਚ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ ਜੀ। ਆਓ ਆਪਾਂ ਰਲ ਮਿਲ ਕੇ ਜੀ ਇਹ ਤਿਉਹਾਰ ਨੂੰ ਬਹੁਤ ਹੀ ਵਧੀਆ ਤੇ ਜਸ਼ਨ ਦੇ ਨਾਲ ਮਨਾਈਏ ਜੀ, ਆਪਣੇ ਪੂਰੇ ਪਰਿਵਾਰ ਦੇ ਨਾਲ ਜੀ। ਅਗਰ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ ਜਾਂ ਤੁਸੀਂ ਆਪਣਾ ਕੋਈ ਵੀ ਬਾਇਓਡਾਟਾ comment ਬਾਕਸ ਦੇ ਵਿੱਚ ਪੂਰਾ ਡਿਟੇਲ comment ਕਰ ਸਕਦੇ ਹੋ, ਤਾਂ ਜੋ ਤੁਹਾਨੂੰ comment ਬਾਕਸ ਦੇ ਵਿੱਚੋਂ ਵੀ ਕੋਈ ਨਾ ਕੋਈ ਰਿਸ਼ਤੇ ਪਰਿਵਾਰਿਕ ਮੈਂਬਰਾਂ ਦੇ ਡਾਇਰੈਕਟ ਆ ਸਕਣ ਜੀ। ਆਪਣਾ ਤੁਸੀਂ ਬਾਇਓਡਾਟਾ ਸਾਡੇ ਹਰ ਵੀਡੀਓ ਵਿੱਚ comment ਬਾਕਸ ਵਿੱਚ ਛੋੜ ਸਕਦੇ ਹੋ ਜੀ, ਜਾਂ comment ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਰਾਮ ਰਾਮ ਲਿਖਣਾ ਨਾ ਭੁੱਲਿਆ ਕਰੋ।
ਮਿਲਦੇ ਹਾਂ ਜੀ ਬਹੁਤ ਜਲਦ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਜੀ ਔਰ ਨਵੇਂ ਨਵੇਂ ਰਿਸ਼ਤੇ ਲੈ ਕੇ ਜੀ।